ਪੁੱਛਣਾ ਇਹ ਚਾਹੁੰਦਾ ਕਿ ਪੰਜਾਬ ਦੀਆਂ ਜਿਹੜੀਆਂ ਫੋਰਸਾਂ ਨੇ, ਇੰਡੀਆ ਦੀਆਂ ਜਿਹੜੀਆਂ ਇੰਟੈਲੀਜੈਂਸੀ ਨੇ, ਇਹ ਸਾਰੀਆਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ ਇਹਨਾਂ ਨੂੰ ਤਿੰਨ ਬੰਦੇ ਨਹੀਂ ਲੱਭ ਰਹੇ, ਪ੍ਰਦੀਪ ਕਲੇਰ, ਹਰਸ਼ ਧੂਰੀ, ਸੰਦੀਪ ਬਰੇਟਾ। ਤਿੰਨ ਬੰਦੇ ਇੰਨੇ ਜ਼ਿਆਦਾ ਪਾਵਰਫੁੱਲ ਨੇ ਕਿ ਸਾਰੀਆਂ ਏਜੰਸੀਆਂ ਦੇ ਇਹਨਾਂ ਨੇ ਹੱਥ ਖੜੇ ਕਰਵਾ ਦਿੱਤੇ ਨੇ।
ਬਿਲਕੁਲ।
ਤੇ ਸਾਡੇ ਸਿੱਖ ਨੂੰ ਫੜਨਾ ਹੋਵੇ ਥਾਈਲੈਂਡ ਤੋਂ ਚੱਕ ਲਏ ਸੀ ਭਾਈ ਜਗਤਾਰ ਸਿੰਘ ਤਾਰੇ ਨੂੰ, ਤਾਂ ਉਹਨੂੰ ਤਾਂ ਹੁਣ ਪੈਰੋਲ ਵੀ ਸਿਰਫ 2 ਘੰਟੇ ਦੀ ਦਿੱਤੀ ਉਹਦੀ। ਸੌਦਾ ਸਾਧ ਜਿਹਨੇ ਮੌੜ ਬੰਬ ਕਾਂਡ ਕਰਵਾ ਕੇ ਮਾਸੂਮਾਂ ਦੀ ਜਾਨ ਲਈ, ਉਸ ਬੰਦੇ ਨੇ ਬੇਅਦਬੀ ਕਰਵਾਈ ਆ ਤੇ ਉਹਦਾ ਨਾਂ ਅਜੇ ਤੱਕ ਵੀ ਇਹਨਾਂ ਦੀ ਜੀਭ ਦੇ ਉੱਤੇ ਨਹੀਂ ਆ ਰਿਹਾ। ਮਤਲਬ ਇਹ ਮੈਂ ਸਮਝਦਾ ਇਹਨਾਂ ਨੇ ਗੁਨਾਹ ਭਾਵੇਂ ਆਪਣਾ ਕਬੂਲ ਕੀਤਾ, ਪਰ ਸਿਰਫ ਇੱਕ ਘਟਨਾ ਨਹੀਂ ਹੈ। ਅਸੀਂ
ਉਸ ਗੁਨਾਹ ਦਾ ਸੱਚ ਨਹੀਂ ਕਬੂਲਿਆ ਜਾਣੀ,
ਹਾਂਜੀ
ਉਸ ਗੁਨਾਹ ਦਾ ਸੱਚ ਨਹੀਂ ਕਬੂਲਿਆ ਪੂਰਾ। ਠੀਕ ਹੈ
ਉਸ ਗੁਨਾਹ ਨੂੰ ਇਹ ਕੰਪਲੀਟ ਦੇਖੋ, ਇੱਕ ਬੇਅਦਬੀ ਹੋਈ ਆ ਤੇ ਦੂਜਾ ਬੇਅਦਬੀ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਜਿਹੜੀ ਇਹਨਾਂ ਨੇ ਕੀਤੀ ਆ। ਮੈਂ ਇੱਥੋਂ ਤੱਕ ਦੱਸਣਾ ਚਾਹੁੰਦਾ ਕਿ ਗੁਰੂਸਰ ਜਲਾਲ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ, ਉਹ ਬੇਅਦਬੀ ਕਰਨ ਵਾਲੇ ਜਤਿੰਦਰ ਵੀਰ ਜਿੰਮੀ ਤੇ ਕੁਲਦੀਪ ਪ੍ਰੇਮੀ ਡੇਰਾ ਪ੍ਰੇਮੀ ਸੀਗੇ। ਤਾਂ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਬਾਦਲਾਂ ਦੇ ਅਧੀਨ ਹੈ, ਉੱਥੇ ਵੀ ਇਹਨਾਂ ਦੇ ਗਰੁੱਪ ਦਾ ਕਬਜ਼ਾ ਹੈ, ਉਹਨਾਂ ਨੇ ਭਗਤਾ ਭਾਈਕਾ ਦੇ ਵਿੱਚ ਦੁਕਾਨ ਨੰਬਰ 61 ਤੇ ਦੁਕਾਨ ਨੰਬਰ 80 ਜਿਹੜੀ ਕਿ ਜਤਿੰਦਰਾ ਟੈਲੀਕਾਮ ਅਤੇ ਦੀਪ ਗਾਰਮੈਂਟਸ ਦੇ ਨਾਂ ਤੇ ਦੁਕਾਨਾਂ ਚੱਲਦੀਆਂ ਸੀ, ਉਹਨਾਂ ਨੂੰ ਰੈਂਟ ਤੇ ਦਿੱਤੀਆਂ ਸੀ। ਜਦੋਂ ਅਸੀਂ ਗੋਬਿੰਦ ਸਿੰਘ ਲੌਂਗੋਵਾਲ ਨੂੰ ਪਹਿਲਾਂ ਟੈਲੀਫੋਨ ਤੇ ਕਿਹਾ ਕਿ ਤੁਸੀਂ ਥੋੜੀ ਮੋਟੀ ਤਾਂ ਸ਼ਰਮ ਕਰ ਲਓ, ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨ ਕੇ ਤਾਂ ਮਾਂ ਤੇ ਪੁੱਤ ਦੇ ਰਿਸ਼ਤੇ ਵੀ ਟੁੱਟ ਗਏ, ਕਈਆਂ ਮਾਵਾਂ ਨੇ ਵਰਤਣਾ ਛੱਡ ਦਿੱਤਾ, ਜੇ ਪੁੱਤ ਸਰਸੇ ਜਾਂਦਾ ਸੀ ਭਰਾ ਭਰਾ ਨਾਲੋਂ ਵਰਤਣਾ ਹਟ ਗਿਆ, ਸਾਨੂੰ ਹੁਕਮ ਆ ਗਿਆ।
ਜੀ,
ਪਰ ਤੁਸੀਂ ਕੋਈ ਆਮ ਡੇਰਾ ਪ੍ਰੇਮੀ ਨਹੀਂ ਹੈਗੇ, ਇਹ ਉਹ ਨੇ ਜਿਨ੍ਹਾਂ ਨੇ ਮਹਾਰਾਜ ਦਾ ਅੰਕ ਅੰਕ ਖਿਲਾਰਿਆ। ਇਹਨਾਂ ਨੂੰ ਤੁਸੀਂ ਰੈਂਟ ਤੇ ਦੁਕਾਨਾਂ ਦਿੱਤੀਆਂ, ਕਹਿੰਦੇ ਕੋਈ ਨਹੀਂ ਜੀ ਅਸੀਂ ਵਿਚਾਰ ਲਾਂਗੇ। ਫਿਰ ਅਸੀਂ ਤੁਰੰਤ ਉੱਥੇ ਐਕਸ਼ਨ ਲਿਆ ਕਿ ਜੇ ਕੱਲ ਨੂੰ ਸਵੇਰੇ ਤੁਸੀਂ ਇਹਨਾਂ ਤੋਂ ਦੁਕਾਨਾਂ ਖਾਲੀ ਨਹੀਂ ਕਰਵਾਉਂਦੇ, ਫਿਰ ਅਸੀਂ ਆਪਣੇ ਤੌਰ ਤੇ ਕੋਈ ਕਾਰਵਾਈ ਕਰਾਂਗੇ। ਫਿਰ ਇਹਨਾਂ ਨੇ ਮਜਬੂਰਨ ਉਹ ਦੁਕਾਨਾਂ ਜਿਹੜੀਆਂ ਸੀ ਖਾਲੀ ਕਰਵਾਈਆਂ ਸੀਗੀਆਂ। ਅਖੀਰ ਤੱਕ ਇਹ ਜਿਹੜੇ ਨੇ ਪੁਸ਼ਤ ਪਨਾਹੀ ਕਰਦੇ ਰਹੇ ਆ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਬਾਦਲ ਹਕੂਮਤ ਦੇ ਮੌਕੇ ਤਾਂ, ਕਿਉਂਕਿ ਮੇਰਾ ਜਿਹੜਾ ਪ੍ਰਚਾਰ ਦਾ ਫੀਲਡ ਭਾਵੇਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ 5-7 ਕੰਟਰੀਆਂ 'ਚ ਜਾਣ ਦਾ ਮੌਕਾ ਬਣਿਆ, ਪਰ ਸਭ ਤੋਂ ਜ਼ਿਆਦਾ ਪ੍ਰਚਾਰ ਜਿਹੜਾ ਕੁਦਰਤਨ ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਰਿਹਾ, ਜਿੱਥੇ ਸੌਦਾ ਸਾਧ ਦਾ ਪ੍ਰਭਾਵ ਵੀ ਵੱਧ ਸੀਗਾ। ਤਾਂ ਮੈਂ ਦੱਸਣਾ ਚਾਹੁੰਦਾ ਕਿ ਪੱਕਾ ਕਲਾਂ ਪਿੰਡ ਸੀ ਜਿੱਥੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਪੜ੍ਹ ਦਿੱਤੀ, ਰਾਮ ਰਹੀਮ ਕਹਾਏ ਦੇ ਇੱਕ ਨਾਮ ਦੋਏ ਰਾਹ ਭੁਲਾਣੇ।
ਜੀ
ਜਿਹਦੇ ਆਧਾਰ ਤੇ ਮੈਂ ਬੇਨਤੀ ਇਹ ਕਰ ਰਿਹਾ ਸੀ ਕਿ ਰੱਬ ਦੇ ਨਾਂ ਤੇ ਸਾਨੂੰ ਲੜਨਾ ਨਹੀਂ ਚਾਹੀਦਾ, ਪ੍ਰਮਾਤਮਾ ਤਾਂ ਇੱਕੋ ਹੀ ਹੈ, ਕੋਈ ਰਾਮ ਕਹਿੰਦਾ, ਕੋਈ ਰਹੀਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ। ਪਰ ਇਸ ਗੱਲ ਤੇ ਵੀ ਉਸ ਮੌਕੇ ਪ੍ਰਸ਼ਾਸਨ ਨੂੰ ਇੰਨਾ ਇਤਰਾਜ਼ ਹੋ ਗਿਆ ਕਿ ਉਹਨਾਂ ਨੇ ਚੱਲਦਾ ਦੀਵਾਨ, ਇਹ ਪੱਕਾ ਕਲਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ, ਸੰਗਤ ਗਵਾਹ ਹੈ ਕਿ ਇਹਨਾਂ ਨੇ ਚੱਲਦਾ ਦੀਵਾਨ ਬੰਦ ਕਰਵਾ ਕੇ ਮੈਨੂੰ ਉੱਥੇ ਅਰੈਸਟ ਕਰਕੇ ਲੈ ਗਏ ਰਾਤ ਨੂੰ ਉੱਥੇ ਆਪਣੇ ਥਾਣੇ ਦੇ ਵਿੱਚ, ਤੇ ਸਾਰੀ ਸੰਗਤ ਪਿੱਛੇ ਆ ਗਈ ਤੇ ਇਹਨਾਂ ਨੂੰ ਛੱਡਣਾ ਪਿਆ ਸੀਗਾ। ਪਰ ਪ੍ਰਦੀਪ ਸਿੰਘ ਇੱਕ SHO ਸੀ ਉਸ ਵਕਤ ਦਾ, ਜਿਹੜਾ ਗੋਲੀकांਡ ਦੇ ਵਿੱਚ ਵੀ ਦੋਸ਼ੀ ਆ। ਉਸ ਬੰਦੇ ਨੇ ਮਚਾਕੀ ਕਲਾਂ ਜਦੋਂ ਮੈਂ ਦੀਵਾਨ ਲਾ ਕੇ ਤੁਰਨ ਲੱਗਿਆ ਤਾਂ ਕਿਹਾ ਤੁਸੀਂ ਸਾਡੇ ਇਲਾਕੇ 'ਚ ਵੜ ਕੇ ਦਿਖਾਇਓ, ਉਹਦੀ ਰਿਕਾਰਡਿੰਗ ਬਕਾਇਦਾ YouTube ਦੇ ਉੱਤੇ ਵੀ ਪਈ ਆ। ਇਹ ਧਮਕੀਆਂ, ਮਤਲਬ ਮੈਂ ਇਹ ਕਿ ਪੁੱਛਣਾ ਸੁਖਬੀਰ ਸਿੰਘ ਬਾਦਲ ਤੋਂ ਕਿ ਇੱਕ ਪਾਸੇ ਫਿਲਮ ਦੇ ਪੋਸਟਰਾਂ ਦੀ ਰਾਖੀ ਹੋ ਰਹੀ ਸੀ, ਦੂਜੇ ਪਾਸੇ ਮੇਰੇ ਵਰਗੇ ਸਿੱਖ ਪ੍ਰਚਾਰਕਾਂ ਨੂੰ ਜਿਹੜੇ ਅਸੀਂ ਘਰੋਂ ਉੱਠ ਕੇ ਸੰਗਤ ਬੁਲਾਉਂਦੀ ਆ, ਦੀਵਾਨ ਲਾਉਂਦੇ ਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਇਹ ਸਾਰਾ ਕੁਝ ਕੀ ਚੱਲ ਰਿਹਾ ਸੀਗਾ? ਉਸ ਤੋਂ ਬਾਅਦ ਜਦੋਂ ਬੇਅਦਬੀ ਦਾ ਅਸੀਂ ਰੋਸ ਜਤਾਇਆ ਤਾਂ ਮੇਰੇ ਫਾਦਰ ਸਾਹਿਬ ਨੂੰ ਬਿਨਾਂ ਕਿਸੇ ਕਸੂਰ ਤੋਂ ਚੁੱਕ ਕੇ ਜੇਲ੍ਹ 'ਚ ਸੁੱਟ ਦਿੱਤਾ। ਤੇ ਮੈਂ ਉਦੋਂ ਵੀ ਗੁਰੂ ਸਾਹਿਬ ਦੇ ਭਰੋਸੇ ਨਾਲ ਇਹ ਬੇਨਤੀ ਕੀਤੀ ਸੀ ਕਿ ਮੇਰੀ ਕੋਈ ਔਕਾਤ ਤਾਂ ਹੈ ਨਹੀਂ, ਪਰ ਮੈਨੂੰ ਡਰਾਉਣ ਦਾ ਜਾਂ ਤੁਸੀਂ ਧਮਕਾਉਣ ਦਾ ਯਤਨ ਕਰੋਗੇ, ਏਦਾਂ ਆਪਾਂ ਨਹੀਂ ਦਬਣਾ। ਅਸੀਂ ਜਿਹੜਾ ਸੱਚ ਦੀ ਆਵਾਜ਼ ਬੁਲੰਦ ਕਰਨੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਵੇਖੋ ਖੋਖਰ ਸਾਹਿਬ, ਮੈਂ ਮੰਨਦਾ ਕਿ ਸਾਰੀ ਦੁਨੀਆ ਨੂੰ ਗੁਰੂ ਰੋਟੀ ਦਿੰਦਾ, ਰੱਬ ਰੋਟੀ ਦਿੰਦਾ, ਪਰ ਜਿਹੜੇ ਅਸੀਂ ਪ੍ਰਚਾਰਕ ਹਾਂ ਸਿੱਖੀ ਦੇ, ਅਸੀਂ ਗੁਰੂ ਦੇ ਨਾਂ ਤੇ ਰੋਟੀ ਖਾਂਦੇ ਹਾਂ। ਅਸੀਂ ਗੁਰਬਾਣੀ ਦੀ ਕਥਾ ਕਰਦੇ ਹਾਂ, ਲੋਕ ਸਾਨੂੰ ਸਨਮਾਨ ਦਿੰਦੇ ਆ, ਪਿਆਰ ਦਿੰਦੇ ਆ। ਸਾਡਾ ਫਰਜ਼ ਜਿਹੜਾ ਹੈ ਉਹ ਜ਼ਿਆਦਾ ਵੱਧ ਜਾਂਦਾ ਹੈ। ਸਾਡਾ ਕੋਈ ਬਾਦਲ ਹੋਰਾਂ ਨਾਲ ਨਿੱਜੀ ਕੋਈ ਵਿਰੋਧ ਨਹੀਂ ਹੈ, ਪਰ ਮਸਲਾ ਇਹ ਹੈ ਕਿ ਇਹਨਾਂ ਨੇ ਇਹ ਕੰਮ ਸਾਰਾ ਕਰਵਾਇਆ, ਉੱਥੇ ਸਪੋਰਟ ਕੀਤੀ, ਤੇ ਉਸ ਕਰਕੇ ਕਿਉਂਕਿ ਅਸੀਂ ਉਸ ਸਾਰੇ ਘਟਨਾਕ੍ਰਮ ਦੇ ਪਾਤਰ ਆ, ਇਹਨਾਂ ਖਿਲਾਫ ਲੜਾਈ ਲੜਨ ਵਾਲੇ ਆ, ਇਸ ਕਰਕੇ ਇਹਨਾਂ ਦਾ ਜ਼ਿਕਰ ਵੱਧ ਹੁੰਦਾ ਹੈ।
ਬਿਲਕੁਲ।
ਤਾਂ ਜੀ
ਇੱਕ ਹੋਰ ਜਿਹੜਾ ਇਹਦੇ ਵਿੱਚ ਸਵਾਲ ਆ ਜਾਂਦਾ ਕਿ ਜਦੋਂ ਅੰਗ ਪਾੜੇ ਗਏ ਗ੍ਰੰਥ ਸਾਹਿਬ ਜੀ ਦੇ, ਉਦੋਂ ਇੱਕ ਬੰਦਾ ਫੜ ਲਿਆ ਸੀ ਪੁਲਿਸ ਨੇ।
ਜੀ
ਉਹ ਬੰਦੇ ਦਾ ਰਾਤੋਂ ਰਾਤ ਪੁੱਛਗਿੱਛ ਕੀਤੀ, ਮੰਨ ਗਿਆ ਕਿ ਜਿਹੜੇ ਪੋਸਟਰ ਵਗੈਰਾ ਲਾਏ ਸੀ, ਸਿਆਹੀ ਪੈਨ, ਉਸ ਕੋਈ ਸਟੇਸ਼ਨਰੀ ਵਾਲਾ ਸ਼ਾਇਦ ਬੰਦਾ ਸੀ। ਉਦੋਂ ਬਾਅਦ ਉਹਨੂੰ ਉੱਪਰੋਂ ਪ੍ਰੈਸ਼ਰ ਆ ਜਾਂਦਾ ਕਿ ਇਹਨੂੰ ਛੱਡ ਦਿਓ। ਮੇਨ ਬੰਦਾ ਫੜ ਲਿਆ ਸੀ ਉਹਨੇ, ਕਈ ਬੰਦਿਆਂ ਦੇ ਨਾਂ ਲੈਤੇ ਸੀ, ਕਈ ਚੱਕੇ ਜਾਣੇ ਸੀ। ਉਦੋਂ ਉੱਪਰੋਂ ਆਰਡਰ ਆ ਗਿਆ ਕਿ ਇਹਨੂੰ ਛੱਡ ਦਿਓ ਤੇ ਸਵੇਰੇ 4-5 ਵਜੇ ਉਹਦਾ ਕਤਲ ਹੋ ਜਾਂਦਾ ਬੰਦੇ ਦਾ, ਮੇਨ ਗਵਾਹ ਦਾ। ਉਹ ਤੁਹਾਡੇ ਧਿਆਨ 'ਚ ਹੈ ਮਾਮਲਾ ਕਿ ਕਿੱਦਾਂ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ?
ਜੀ ਨਹੀਂ, ਉਹ ਮੈਨੂੰ ਮੋਟੇ ਰੂਪ ਦੇ ਵਿੱਚ ਇੰਨੀ ਗੱਲ ਦਾ ਪਤਾ ਹੈ ਕਿ ਉਹਦਾ ਕਤਲ ਹੋ ਗਿਆ ਸੀ। ਮੇਰਾ ਖਿਆਲ ਗੁਰਦੇਵ ਪ੍ਰੇਮੀ ਸੀ ਸ਼ਾਇਦ ਉਹ ਦੁਕਾਨ ਵਾਲਾ।
ਉਸ ਥਾਣੇਦਾਰ ਨੇ ਗੱਲ ਦੱਸੀ ਜਿਹੜੇ ਨੇ ਪ੍ਰੀਮੈਚੁਰ ਰਿਟਾਇਰਮੈਂਟ ਲੈ ਲਈ ਸੀ, ਜਿਹੜਾ ਕਹਿੰਦਾ ਸੀ ਕਿ ਬੇਅਦਬੀ ਹੋਈ ਆ, ਦੋਸ਼ੀ ਕਿਉਂ ਨਹੀਂ ਫੜੇ ਗਏ। ਉਹਦਾ ਮੇਰੇ ਕੁਦਰਤੀ ਹੁਣ ਨਾਂ ਨਹੀਂ ਯਾਦ ਆ ਰਿਹਾ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਕਿ ਉੱਪਰੋਂ ਪ੍ਰੈਸ਼ਰ ਹੁੰਦਾ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਬਖਸ਼ ਦਿਓ ਇੱਕ ਤਰ੍ਹਾਂ ਨਾਲ।
ਜੀ ਹਾਂਜੀ ਬਿਲਕੁਲ। ਦੇਖੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਖੋਖਰ ਸਾਹਿਬ, ਇਹ ਜਿਹੜੇ ਬੰਦੇ ਨੇ ਜਿਹੜੇ ਬੇਅਦਬੀਆਂ ਕਰਦੇ ਆ, ਉਹਨਾਂ ਦੇ ਪਿੱਛੇ ਕੌਣ ਬੰਦਾ, ਉੱਥੇ ਤੱਕ ਪੁਲਿਸ ਕਦੇ ਪਹੁੰਚਣ ਦਾ ਯਤਨ ਨਹੀਂ ਕਰਦੀ। ਜੇ ਤਾਰਾਂ ਜੁੜਦੀਆਂ ਵੀ ਨੇ ਤੇ ਉੱਪਰੋਂ ਪ੍ਰੈਸ਼ਰ ਪੈ ਜਾਂਦਾ ਕਿ ਰੋਕੋ ਇਹਨਾਂ ਨੂੰ, ਰੋਕੋ ਰੋਕੋ। ਤੁਸੀਂ ਮੌੜ ਬੰਬ ਕਾਂਡ ਦੇਖ ਲਓ, ਸ਼ਰੇਆਮ ਪਤਾ ਲੱਗ ਗਿਆ ਵੀ ਗੱਡੀ ਕਿਹੜੇ ਡੇਰੇ ਦੀ ਕਿਹੜੀ ਵਰਕਸ਼ਾਪ ਚੋਂ ਤਿਆਰ ਹੋਈ ਹੈ, ਸਭ ਕੁਝ ਪਤਾ ਲੱਗ ਗਿਆ, ਪਰ ਜਾਂਚ ਪੜਤਾਲ ਉੱਥੇ ਹੀ ਰੋਕਤੀ। ਹੁਣ ਮੈਂ ਪੁੱਛਣਾ ਇਹ ਚਾਹੁੰਦਾ ਕਿ ਪੰਜਾਬ ਦੀਆਂ ਜਿਹੜੀਆਂ ਫੋਰਸਾਂ ਨੇ, ਇੰਡੀਆ ਦੀਆਂ ਜਿਹੜੀਆਂ ਇੰਟੈਲੀਜੈਂਸੀ ਨੇ, ਇਹ ਸਾਰੀਆਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ ਇਹਨਾਂ ਨੂੰ ਤਿੰਨ ਬੰਦੇ ਨਹੀਂ ਲੱਭ ਰਹੇ, ਪ੍ਰਦੀਪ ਕਲੇਰ, ਹਰਸ਼ ਧੂਰੀ, ਸੰਦੀਪ ਬਰੇਟਾ। ਤਿੰਨ ਬੰਦੇ ਇੰਨੇ ਜ਼ਿਆਦਾ ਪਾਵਰਫੁੱਲ ਨੇ ਕਿ ਸਾਰੀਆਂ ਏਜੰਸੀਆਂ ਦੇ ਇਹਨਾਂ ਨੇ ਹੱਥ ਖੜੇ ਕਰਵਾ ਦਿੱਤੇ ਨੇ।
ਬਿਲਕੁਲ।
ਤੇ ਸਾਡੇ ਸਿੱਖ ਨੂੰ ਫੜਨਾ ਹੋਵੇ ਥਾਈਲੈਂਡ ਤੋਂ ਚੱਕ ਲਏ ਸੀ ਭਾਈ ਜਗਤਾਰ ਸਿੰਘ ਤਾਰੇ ਨੂੰ, ਤਾਂ ਉਹਨੂੰ ਤਾਂ ਹੁਣ ਪੈਰੋਲ ਵੀ ਸਿਰਫ 2 ਘੰਟੇ ਦੀ ਦਿੱਤੀ ਉਹਦੀ ਭਤੀਜੀ ਦੇ ਵਿਆਹ ਤੇ, ਉਹ ਵੀ ਉਦੋਂ ਜਦੋਂ ਉਹਨੇ ਇੱਕ ਪਿਤਾ ਦਾ ਰੋਲ ਨਿਭਾਉਣਾ ਸੀ, ਸਿਰਫ ਅਰਦਾਸ ਦੇ ਵਿੱਚ ਖੜਾ ਹੋਣ ਲਈ ਉਹਨੂੰ ਛੱਡਿਆ ਗਿਆ 2 ਘੰਟੇ। ਸੋ ਸਾਡੇ ਨਾਲ ਜਿਹੜੇ ਲਗਾਤਾਰ ਵਿਤਕਰੇ ਹੁੰਦੇ ਨੇ, ਤਾਂ ਇਸ ਕਰਕੇ ਅਸੀਂ ਤਕਲੀਫ ਦੇ ਵਿੱਚ ਆ। ਤੇ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮਾਫੀ ਵਾਲਾ ਸਾਰਾ ਕੰਮ ਇਹ ਕੀਤਾ, ਢੋਂਗ ਰਚਿਆ, ਇਹ ਪਹਿਲਾਂ ਤਾਂ ਜਿਹੜਾ ਮਾਫੀ ਮੰਗਣ ਦਾ ਪ੍ਰੋਟੋਕਾਲ ਹੈ ਉਹੀ ਫੋਲੋ ਨਹੀਂ ਕੀਤਾ। ਤੇ ਦੂਜਾ ਜਿਹੜੀਆਂ ਮਾਫੀਆਂ ਨੇ, ਮੈਂ ਦੱਸਣਾ ਚਾਹੁੰਦਾ ਕਿ 2018 ਦੇ ਵਿੱਚ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਇੱਕ ਲਾਹਨਤ ਪੱਤਰ ਜਾਰੀ ਕੀਤਾ ਸੀ। ਇਹਨਾਂ ਦੇ ਗੁਨਾਹਾਂ ਦੀ ਜਿਹੜੀ ਲਿਸਟ ਹੈਗੀ 1970 ਤੋਂ ਸ਼ੁਰੂ ਹੋ ਜਾਂਦੀ ਆ। ਪ੍ਰਕਾਸ਼ ਸਿੰਘ ਬਾਦਲ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ, 1 ਸਾਲ 79 ਦਿਨ ਦੇ ਲਈ 1970-71 ਦੇ ਵਿੱਚ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਬਾਬਾ ਬੂਝਾ ਸਿੰਘ ਦਾ ਹੋਇਆ, ਜਿਹੜਾ 82 ਸਾਲਾ ਫਰੀਡਮ ਫਾਈਟਰ ਸੀਗਾ। ਜਸਟਿਸ ਤਾਰਕੁੰਡੇ ਦੀ ਬਕਾਇਦਾ ਰਿਪੋਰਟ ਹੈ ਇਹਦੇ ਤੇ। ਤਾਂ ਉੱਥੋਂ ਲੈ ਕੇ ਤਾਂ ਲਾਸਟ ਕਤਲ ਇਹਨਾਂ ਦੀ ਜ਼ਿੰਦਗੀ ਦਾ ਜਿਹੜਾ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨੇ 2015 ਵਾਲੇ, ਤਾਂ ਉਹ ਸਾਰੇ ਗੁਨਾਹ ਨੇ। 1996 ਦੀਆਂ ਵਿਧਾਨ ਸਭਾ, 97 ਦੀਆਂ ਸੀ ਮੇਰਾ ਖਿਆਲ, 1997 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੋਣ ਮੈਨੀਫੈਸਟੋ ਦੇ ਵਿੱਚ ਕੀ ਲਿਖਿਆ ਅਕਾਲੀ ਦਲ ਨੇ ਕਿ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਜਿਹੜੇ ਬੇਕਸੂਰ ਸਿੱਖ ਨੌਜਵਾਨ ਨੇ ਉਹਨਾਂ ਨੂੰ ਛੱਡਿਆ ਜਾਊਗਾ। ਪਰ ਸਜ਼ਾਵਾਂ ਇਹ ਦਿੱਤੀਆਂ ਨੇ, ਇਜ਼ਹਾਰ ਆਲਮ ਵਰਗੇ ਬੰਦਿਆਂ ਨੂੰ ਅਕਾਲੀ ਪਾਰਟੀ ਦਾ ਮੀਤ ਪ੍ਰਧਾਨ ਬਣਾਤਾ, ਉਹਦੀ ਵਾਈਫ ਨੂੰ MLA ਬਣਾਤਾ, ਤੇ ਸਿੱਖਾਂ ਦੇ ਬਹੁਤ ਵੱਡੇ ਕਾਤਲ DGP ਲਾ ਦਿੱਤੇ ਸੁਮੇਧ ਸੈਣੀ ਵਰਗੇ। ਤੇ ਜਿਹੜੇ ਬੇਕਸੂਰ ਸਿੱਖ ਸੀਗੇ ਉਹਨਾਂ ਦੇ ਹੱਕ ਵਿੱਚ ਇੰਨਾ ਕੁ ਭੁਗਤੇ ਨੇ ਕਿ ਸੁਪਰੀਮ ਕੋਰਟ ਵਿੱਚ ਆਪ ਲਿਖ ਕੇ ਦੇ ਦਿੱਤਾ ਕਿ ਭੁੱਲਰ ਇੱਕ ਖਤਰਨਾਕ ਟੈਰਰਿਸਟ ਹੈਗਾ। ਸੋ ਇਸ ਕਰਕੇ ਇਹ ਸਾਰੇ ਗੁਨਾਹ ਜਿਹੜੇ ਲਗਾਤਾਰ ਕੀਤੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੁਣਾ ਰਿਹਾ ਸੁਖਬੀਰ ਸਿੰਘ ਬਾਦਲ ਉਸ ਸਪੀਚ ਦੇ ਵਿੱਚ।
ਤੇ ਮੈਂ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ ਦੀ ਰੂਹ ਦਾ ਕਤਲ ਤਾਂ ਉਸੇ ਦਿਨ ਕਰ ਦਿੱਤਾ ਸੀ ਜਿਸ ਦਿਨ ਮੋਗੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਅਕਾਲੀ ਦਲ ਪੰਜਾਬੀ ਪਾਰਟੀ ਆ, ਇੱਕ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣਾ ਕੇ ਇਤਿਹਾਸ ਨੂੰ ਪੁੱਠਾ ਗੇੜਾ ਦੇਣ ਦਾ ਯਤਨ ਕੀਤਾ ਗਿਆ। ਸੋ ਇਹਨਾਂ ਨੇ ਪਹਿਲੀ ਗੱਲ ਕੋਈ ਅਚਨਚੇਤ ਭੁੱਲ ਨਹੀਂ ਕੀਤੀ ਜਿਹਨੂੰ ਮਾਫ ਕੀਤਾ ਜਾਵੇ, ਇਹਨਾਂ ਦੇ ਬੱਜਰ ਗੁਨਾਹ ਨੇ।
ਤੇ ਜੀ ਆਪਾਂ ਰਵਾਇਤਾਂ ਜੋ ਤਨਖਾਹ ਲਗਾਉਣ ਦੀਆਂ ਰਵਾਇਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਦੋ ਵਾਰੀ ਤਨਖਾਹ ਲਗਾਈ ਸੀ ਅਕਾਲੀ ਫੂਲਾ ਸਿੰਘ ਨੇ, ਉਹ ਤੇ ਆਪਾਂ ਬਾਅਦ ਚ ਆਵਾਂਗੇ। ਪਹਿਲਾਂ ਮੈਂ ਇੰਨਾ ਕੁ ਜਾਣਨਾ ਚਾਹੁੰਦਾ ਕਿ ਜਿਹੜੀ ਮਾਫੀ ਮੰਗੀ ਹੈ ਇਹ, ਚਲੋ ਇਹਦੇ ਬਾਰੇ ਸਵਾਲ ਬਾਅਦ ਚ ਹੋਏਗਾ। ਜਿਹੜੀ ਬੇਅਦਬੀ ਤੇ ਕੋਟਕਪੂਰਾ ਤੇ ਬਹਿਬਲ ਗੋਲੀकांड ਬਾਰੇ, ਇਹਦੇ ਵਿੱਚ ਹੋਰ ਕਿੱਥੇ ਕਿੱਥੇ ਕਮੀਆਂ ਕਿ ਮੇਨ ਮੁਲਜ਼ਮ ਅੰਦਰ ਆ ਜਾਣ, ਕਿੱਥੇ ਘਾਟ ਰਹਿ ਗਈ, ਕੀ ਕਰਨਾ ਚਾਹੀਦਾ ਸਰਕਾਰ ਨੂੰ? ਨਾਲ ਮੈਂ ਲਵਾਂਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜੋ ਜਾਂਚ ਕੀਤੀ ਸੀ ਉਹ ਕਿੰਨੀ ਕੁ ਸਹੀ ਸੀ? ਦੋ ਸਵਾਲ ਮੇਰੇ ਬਣਦੇ।
ਦੇਖੋ ਜੀ ਖੋਖਰ ਸਾਹਿਬ, ਬੇਨਤੀ ਇਹ ਹੈ ਕਿ ਸਾਡਾ ਮਕਸਦ ਸਾਰੇ ਸਿੱਖਾਂ ਦਾ ਹੈ ਕਿ ਅਸੀਂ ਚਾਹੁੰਦੇ ਹਾਂ ਰਿਜ਼ਲਟ।
ਓਕੇ।
ਸਰਕਾਰ ਜਿਹੜੀ ਹੈਗੀ ਹੈ ਉਹ ਕਰਦੀ ਕੀ ਹੈ, ਕੈਪਟਨ ਸਰਕਾਰ ਵੀ ਇਸੇ ਤਰ੍ਹਾਂ ਕਰਦੀ ਰਹੀ ਤੇ ਹੁਣ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਇਹ ਕਹਿੰਦੇ ਵੀ ਅਸੀਂ ਇਹ ਸਿੱਖਾਂ ਨੂੰ ਐਫਰਟ ਦਿਖਾਉਣ ਲੱਗ ਜਾਂਦੇ ਆ, ਦੇਖੋ ਜੀ ਅਸੀਂ ਯਤਨ ਬਹੁਤ ਕਰ ਰਹੇ ਹਾਂ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਲਈ, ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਇਹ ਸਵਾਲ ਪੁੱਛਦਾ ਕਿ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਸੈਂਕੜੇ ਬੇਅਦਬੀਆਂ ਲਗਾਤਾਰ ਅੱਜ ਵੀ ਹੋ ਰਹੀਆਂ ਨੇ, ਤਾਂ ਮਤਲਬ ਪੰਜਾਬ ਸਰਕਾਰ ਅੱਜ ਤੱਕ ਵਿਧਾਨ ਸਭਾ ਦੇ ਵਿੱਚ 295 ਏ ਦੇ ਵਿੱਚ ਨੂੰ ਸਖਤ ਕਰਨ ਵਾਸਤੇ ਵਿਧਾਨ ਸਭਾ 'ਚ ਮਤਾ ਕਿਉਂ ਨਹੀਂ ਪਾਇਆ? ਇੱਕ ਵਾਰੀ ਪਾਇਆ ਬਾਦਲ ਮੌਕੇ, ਸੈਂਟਰ ਨੂੰ ਭੇਜਿਆ, ਸੈਂਟਰ ਨੇ ਕਹਿ ਦਿੱਤਾ ਵੀ ਇੱਕ ਇਕੱਲੇ ਸਿੱਖ ਧਰਮ ਲਈ ਕਿਉਂ ਹੋਵੇ। ਤਾਂ ਮੈਂ ਕਹਿੰਦਾ ਇਹਨਾਂ ਨੇ ਸਾਰਿਆਂ ਦਾ ਵਿੱਚ ਜ਼ਿਕਰ ਕਰ ਦੇਣਾ ਸੀ। ਭਾਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਕਿਸੇ ਗ੍ਰੰਥ ਨਾਲ ਤੁਲਨਾ ਨਹੀਂ ਕਰ ਸਕਦੇ, ਪਰ ਫਿਰ ਵੀ ਸਾਰੀ ਕਮਿਊਨਿਟੀਜ਼ ਇੱਥੇ ਵੱਸਦੀਆਂ ਨੇ। ਪਵਿੱਤਰ ਗੀਤਾ ਹੈ, ਕੁਰਾਨ ਹੈ, ਬਾਈਬਲ ਹੈ, ਕੋਈ ਧਰਮ ਗ੍ਰੰਥ ਹੈ, ਜੇ ਕੋਈ ਬੇਅਦਬੀ ਕਰੇ ਉਹਨੂੰ ਫਾਹੇ ਟੰਗਿਆ ਜਾਣਾ ਚਾਹੀਦਾ, ਨਹੀਂ ਘੱਟੋ ਘੱਟ ਉਮਰ ਕੈਦ ਤਾਂ ਹੋਵੇ। 295 ਏ ਦੇ ਵਿੱਚ ਸੋਧ ਕਰਵਾਉਣ ਵਾਸਤੇ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ ਵੀ ਕੋਈ ਮਤਾ ਪਾ ਕੇ ਕੇਂਦਰ ਨੂੰ ਨਹੀਂ ਭੇਜਿਆ। ਤਾਂ ਹੁਣ ਅਸੀਂ ਜਦੋਂ ਕੋਈ ਬੇਅਦਬੀ ਹੁੰਦੀ ਹੈ ਅਸੀਂ ਕਹਿੰਦੇ ਜੀ ਸਖਤ ਕਾਰਵਾਈ ਕਰੋ, ਕਾਨੂੰਨੀ ਕਾਰਵਾਈ ਕਰੋ। ਹੁਣ ਕਾਨੂੰਨ ਦੇ ਵਿੱਚ ਜਾਨ ਹੀ ਹੈ ਨਹੀਂ। 295 ਏ ਲੱਗਦੀ ਹੈ ਜਿਹਦੇ ਵਿੱਚ ਵੱਧ ਤੋਂ ਵੱਧ 3 ਸਾਲ ਦੀ ਸਜ਼ਾ ਹੋ ਸਕਦੀ ਹੈ, ਜਿਹੜੀ ਕਿ ਹੋਈ ਨਹੀਂ ਅਜੇ ਤੱਕ, ਮੇਰੇ ਧਿਆਨ ਵਿੱਚ ਨਹੀਂ ਹੈ। ਅੱਜ ਤਾਂ ਲੋਕਾਂ ਨੂੰ ਇਹ ਮੈਸੇਜ ਚਲਾ ਗਿਆ ਕਿ ਜਿਹੜਾ ਬੇਅਦਬੀ ਕਰੂਗਾ ਉਹਨੂੰ ਸਿਕਿਉਰਿਟੀ ਮਿਲਦੀ ਬਕਾਇਦਾ। ਪਿੰਡ ਮੱਲਕੇ ਚ 2015 ਚ ਬੇਅਦਬੀ ਹੋਈ, 2022 ਤੱਕ ਇਹਦਾ ਰਿਜ਼ਲਟ ਆਇਆ। ਜਿਹੜੇ ਬੇਅਦਬੀ ਕਰਨ ਵਾਲੇ ਨੇ ਪੌਣੇ ਘੰਟੇ ਬਾਅਦ ਹੀ ਜ਼ਮਾਨਤਾਂ ਤੇ ਅੱਜ ਸਿਕਿਉਰਿਟੀ ਨਾਲ ਸ਼ਰੇਆਮ ਘੁੰਮਦੇ ਫਿਰਦੇ ਨੇ। ਜਿਹੜਾ ਮੁੱਖ ਗਵਾਹ ਗੁਰਸੇਵਕ ਸਿੰਘ ਫੌਜੀ ਮੱਲਕੇ ਆ, ਉਹਨੂੰ ਇੱਕ ਗਨਮੈਨ ਦਿੱਤਾ ਹੋਇਆ। ਸੋ ਇਸ ਕਰਕੇ ਇੱਕ ਤਾਂ ਸਾਡੀ ਇਹ ਜਿਹੜੀ ਵੱਡੀ ਮੰਗ ਹੈ ਕਿ 295 ਏ ਦੇ ਵਿੱਚ ਸੋਧ ਕਰੋ, ਸਖਤ ਕਰੋ, ਉਹ ਕੰਮ ਨਹੀਂ ਡੱਕਾ ਤੋੜਿਆ।
ਤੇ ਨਾਲ ਨਾਲ ਸਰਸਾ ਡੇਰਾ ਤੱਕ ਜਾਂਚ ਜਾਂਦੀ ਜਾਂਦੀ ਰੁਕ ਜਾਂਦੀ ਹੈ, ਉੱਥੇ ਵੀ ਕੋਈ ਗੜਬੜ ਹੈ ਕਿ ਮੇਨ ਬੰਦੇ ਨੂੰ ਕਿਉਂ ਨਹੀਂ ਅਰੈਸਟ ਕੀਤਾ ਜਾਂਦਾ?
ਬਿਲਕੁਲ ਜੀ, ਮੇਨ ਬੰਦਾ ਤਾਂ ਗੁਰਮੀਤ ਰਾਮ ਰਹੀਮ ਹੈ। ਮੈਂ ਸਮਝ ਨਹੀਂ ਆਉਂਦੀ ਮੈਨੂੰ ਇਹ ਸਰਕਾਰਾਂ, ਇਹ ਸਿਸਟਮ ਕਿ ਉਹਨੂੰ ਜਵਾਈ ਕਾਹਤੋਂ ਬਣਾ ਕੇ ਰੱਖਦੇ ਨੇ ਇਸ।